ਵੈਸੇ ਡੀਸੀ ਸਾਹਿਬ ਬੈਠੇ ਹੋਏ ਨੇ ਅੱਜ ਜੀ ਕਿ ਚਲੋ ਇੱਕ ਸਰ, ਥੋੜਾ ਜਿਹਾ ਫੋਨ ਤੇ ਤਾਂ ਉਹਨਾਂ ਨਾਲ ਗੱਲ ਕਰੋ ਨਾ।
ਨਹੀਂ, ਅੱਜ ਡੀਸੀ ਸਾਹਿਬ ਬਾਹਰ ਆ। ਤਾਂ ਹੀ ਮੈਨੂੰ ਭੇਜਿਆ ਉਹਨਾਂ ਨੇ।
ਸੁਣੋ, ਉਹ ਹੋ ਗਈ ਗੱਲ ਬਾਬਾ ਜੀ, ਮੰਨੋ, ਬੇਨਤੀ ਮੰਨੋ। ਕਾਰਨ ਕੀ ਵੀ ਉਹਨਾਂ ਵੱਲੋਂ ਮੌਕੇ ਦੇ ਅਫਸਰ ਆ, ਪ੍ਰਸ਼ਾਸਨ ਵੱਲੋਂ ਵੀ ਐਸਪੀ ਸਾਹਿਬ ਆ ਗਏ ਔਰ ਸਾਨੂੰ ਵੀ ਸਾਰਿਆਂ ਨੂੰ ਤਸੱਲੀ ਹੈ ਵੀ FIR ਦੀ ਕਾਪੀ।
ਨਹੀਂ, ਇਹਨਾਂ ਦਾ ਸਤਿਕਾਰ ਆ ਬਾਬਾ ਜੀ, ਦਿਲੋਂ ਸਤਿਕਾਰ ਹੈ।
ਕੀ ਆ ਆਪਣਾ
ਸਾਡੇ ਲਈ ਚੱਲ ਕੇ, ਪੰਜਾਬ ਲਈ ਚੱਲ ਕੇ ਆਏ ਆ।
ਇਹਨਾਂ ਦੀ ਇੱਕ ਮੰਗ ਸੀਗੀ ਵੀ ਜੋ ਇਹਨਾਂ ਨੇ ਇੱਕ ਮਾਮਲਾ ਦਰਜ ਕਰਾਇਆ, ਉਹ ਤੇ ਕੀ ਕਾਰਵਾਈ?
ਜਿਹੜਾ ਅੱਜ ਇਹਨਾਂ ਨੇ ਮੰਗ ਪੱਤਰ ਅੱਜ ਤੋਂ 10 ਦਿਨ ਪਹਿਲਾਂ ਜੀ, ਉਹ ਮੰਗ ਪੱਤਰ ਪੰਜਾਬ ਸਰਕਾਰ ਨੂੰ ਭੇਜ ਦਿੱਤਾ ਗਿਆ ਤੇ ਉਹਦੇ 'ਚ ਪੰਜਾਬ ਸਰਕਾਰ ਬਹੁਤ ਹੀ ਜਲਦ ਕਾਰਵਾਈ ਕਰ ਰਹੀ ਹੈ। ਜੋ ਵੀ ਕੋਈ ਗਤੀਵਿਧੀ ਕਰਦਾ ਸਾਹਮਣੇ ਆਇਆ, ਉਹ ਤੁਰੰਤ ਉਹ ਤੇ ਕਾਰਵਾਈ ਕੀਤੀ ਜਾਵੇ।
ਇਸ ਤਰ੍ਹਾਂ ਦੇ ਅਨਸਰਾਂ ਨੂੰ ਕਾਬੂ ਕਰਨ ਲਈ ਕੁਝ ਵਿਸ਼ੇਸ਼ ਕੀਤਾ ਗਿਆ ਹੈ ਪ੍ਰਸ਼ਾਸਨ ਵੱਲੋਂ?
ਇਹ ਸਪੈਸ਼ਲ ਨਾ ਸਾਡੀਆਂ ਜਿਹੜੀਆਂ ਪੁਲਿਸ ਦੀਆਂ, ਫਰੀਦਕੋਟ ਪੁਲਿਸ ਦੀਆਂ ਟੈਕਨੀਕਲ ਸੈੱਲ ਦੀਆਂ ਜਿਹੜੀਆਂ ਹੈਗੀਆਂ ਟੀਮਾਂ ਬਣਾਈਆਂ ਗਈਆਂ ਸਾਈਬਰ ਦੀਆਂ, ਔਰ ਆਲ ਪੰਜਾਬ ਤੇ ਜਿਹੜੀ ਹੈਗੀ, ਆਲ ਪੰਜਾਬ ਦੇ ਵਿੱਚ ਸਾਰੀਆਂ ਐਕਟਿਵ ਸਾਈਬਰ ਦੀਆਂ ਤੇ ਜਿਹੜੀਆਂ ਟੈਕਨੀਕਲ ਸੈੱਲ ਦੀਆਂ ਟੀਮਾਂ, ਜਲਦੀ ਜਿਹੜੇ ਇਹ ਦੋਸ਼ੀ ਫੜੇ ਜਾਣਗੇ ਸਰ।
ਬਾਬਾ ਜੀ ਭੁੱਖ ਹੜਤਾਲ ਤੇ ਬੈਠੇ ਸੀਗੇ, ਪ੍ਰਸ਼ਾਸਨ ਨਾਲ ਗੱਲਬਾਤ ਹੋਈ, ਕੀ ਗੱਲਬਾਤ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਮਨਪ੍ਰੀਤ ਸਿੰਘ ਜੀ ਸਾਡੇ ਵੀਰ ਭੁੱਖ ਹੜਤਾਲ ਤੇ ਇਸ ਕਰਕੇ ਬੈਠੇ ਸੀ ਕਿਉਂਕਿ ਕਰੀਬ 10 ਦਿਨ ਪਹਿਲਾਂ ਅਸੀਂ ਡੀਸੀ ਦਫ਼ਤਰ ਉਹਨਾਂ ਦੇ ਪੇਸ਼ ਹੋ ਕੇ ਇੱਕ ਦਰਖਾਸਤ ਦਿੱਤੀ ਸੀ ਵੀ ਇੱਕ AI app ਜਿਹੜਾ ਹੈ, ਉਸ ਦੇ ਨਾਲ ਸ੍ਰੀ ਦਰਬਾਰ ਸਾਹਿਬ ਢਹਿੰਦਾ ਦਿਖਾਇਆ ਅਤੇ ਸਾਡੇ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਦੇ ਨਾਲ ਛੇੜਛਾੜ ਕਰਕੇ ਸੋਸ਼ਲ ਮੀਡੀਆ ਤੇ ਪਾਈਆਂ ਗਈਆਂ। ਉਹਨਾਂ ਦੇ ਅਸੀਂ ਕਾਰਵਾਈ ਸੰਬੰਧੀ ਜਿਹੜੀ ਦਰਖਾਸਤ ਦਿੱਤੀ ਸੀ, ਉਸੇ ਦਿਨ ਹੀ ਸਾਡੇ ਵੀਰ ਬਾਬਾ ਮਨਪ੍ਰੀਤ ਸਿੰਘ ਜੀ ਨੇ ਬੇਨਤੀ ਕੀਤੀ ਸੀ, ਜੇਕਰ ਤੁਸੀਂ 10 ਦਿਨ ਦੇ ਵਿੱਚ ਕੋਈ ਕਾਰਵਾਈ ਨਹੀਂ ਕਰੋਗੇ ਤਾਂ ਅਸੀਂ 6 ਤਰੀਕ ਨੂੰ ਜਿਹੜਾ ਭੁੱਖ ਹੜਤਾਲ ਤੇ ਬੈਠਾਂਗੇ। ਸੋ ਜਦੋਂ ਅੱਜ ਬਾਬਾ ਜੀ ਸਵੇਰੇ ਭੁੱਖ ਹੜਤਾਲ ਤੇ ਬੈਠੇ ਸਾਡੇ ਵੀਰ ਮਨਪ੍ਰੀਤ ਸਿੰਘ ਜੀ, ਤੁਰੰਤ ਪੁਲਿਸ ਨੇ ਕਾਰਵਾਈ ਕਰਦਿਆਂ ਸਾਨੂੰ ਇੱਕ FIR ਦੀ ਕਾਪੀ ਦਿੱਤੀ ਹੈ, ਕਿਉਂਕਿ ਜਿਹੜਾ ਵਕੂਆ ਆ ਸ੍ਰੀ ਹਰਿਮੰਦਰ ਸਾਹਿਬ ਦਾ ਆ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸ਼ਹਿਰ ਵਿਖੇ ਇੱਕ ਥਾਣੇ ਦੇ ਵਿੱਚ ਜਿਹੜਾ ਪਰਚਾ ਕੱਟਿਆ ਗਿਆ, ਉਹਦੀ FIR ਸਾਨੂੰ ਕਾਪੀ ਮਿਲ ਗਈ ਹੈ ਕਿ ਜਿੱਥੇ ਵੀ ਕੋਈ ਐਸੀ ਕੋਈ ਵੀ ਸ਼ਖਸ ਜਿਹੜਾ ਘਿਨਾਉਣੀ ਹਰਕਤ ਕਰੇਗਾ, ਉਹਨੂੰ ਪਰਚੇ ਵਿੱਚ ਨਾਮਜ਼ਦ ਕੀਤਾ ਜਾਵੇਗਾ। ਸਾਨੂੰ ਪੁਲਿਸ ਪ੍ਰਸ਼ਾਸਨ ਨੇ ਔਰ ਸਾਰਿਆਂ ਨੇ ਭਰੋਸਾ ਦਿਵਾਇਆ। ਸੋ ਜਿੱਥੇ ਮੈਂ ਬਾਬਾ ਜੀ ਦਾ ਧੰਨਵਾਦ ਕਰਦਾ, ਉਹਨਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕਰਦੇ ਆ ਜੋ ਅੱਜ ਇੱਥੇ ਧਰਨਾ ਅਸੀਂ ਖਤਮ ਕਰ ਰਹੇ ਹਾਂ। ਸੋ ਬਾਬਾ ਜੀ ਦਾ ਵੀ ਧੰਨਵਾਦ ਹੈ ਤੇ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ FIR ਦੀ ਕਾਪੀ ਸਾਨੂੰ ਸੌਂਪੀ ਹੈ ਤੇ ਅੱਗੇ ਸਾਨੂੰ ਭਰੋਸਾ ਦਿਵਾਇਆ, ਅੱਗੇ ਤੋਂ ਕੋਈ ਗਲਤ ਐਸਾ ਨਹੀਂ ਹੋਏਗਾ।
ਗੱਲਬਾਤ ਹੋਈ ਹੈ, ਕੀ ਗੱਲਬਾਤ ਹੋਈ ਹੈ?
ਵੇਖੋ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਜਿਹੜਾ ਮੁੱਦਾ, ਇਹ ਮੇਰਾ ਇਕੱਲੇ ਦਾ ਨਹੀਂ, ਇਹ ਸਾਰੇ ਹਿੰਦੂਆਂ ਵੀਰਾਂ ਦਾ ਵੀ ਹੈ, ਮੁਸਲਮ ਧਰਮ ਦਾ ਵੀ ਹੈ, ਈਸਾਈਆਂ ਦਾ ਵੀ ਹੈ, ਸਾਰਿਆਂ ਦਾ ਹੀ ਹੈ, ਸਿੱਖਾਂ ਦਾ ਤੇ ਹੈ ਹੀ ਹੈ।
ਸੋ ਜਿਹੜਾ AI app ਹੈ, ਇਹਦੇ ਸੰਬੰਧੀ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਫਰੀਦਕੋਟ, ਉਹਨਾਂ ਨੂੰ ਅਸੀਂ 10-11 ਦਿਨ ਪਹਿਲਾਂ ਜਿਹੜਾ ਇੱਕ ਮੰਗ ਪੱਤਰ ਸੌਂਪਿਆ ਸੀ। ਉਹ ਮੰਗ ਪੱਤਰ ਅਸੀਂ ਡੀਸੀ ਸਾਹਿਬ ਰਾਹੀਂ ਪੰਜਾਬ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ, ਤੇ ਸੈਂਟਰ ਸਰਕਾਰ ਦੇ ਜਿਹੜੇ ਪੀਐਮ ਨੇ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਨੂੰ ਅਸੀਂ ਮੰਗ ਪੱਤਰ ਭੇਜਿਆ ਸੀ ਵੀ ਕਿਰਪਾ ਕਰੋ ਸਾਡੇ ਤੇ, ਇੰਨਾ ਪੰਜਾਬ ਦੇ ਨਾਲ ਧੱਕਾ ਨਾ ਕਰੋ, ਖਾਸ ਕਰਕੇ ਸਿੱਖਾਂ ਨਾਲ ਧੱਕਾ ਨਾ ਕਰੋ। ਜਿਹੜਾ ਹਰਮੰਦਰ ਸਾਹਿਬ AI app ਦੇ ਨਾਲ ਢਹਿੰਦਾ ਨਜ਼ਰ ਆਇਆ, ਇਹ ਸਾਡੇ ਜਿਹੜੇ ਸਿੱਖਾਂ ਦੇ ਆ ਹਿਰਦੇ, ਉਹ ਵਲੂੰਧਰੇ ਗਏ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਨ੍ਹਾਂ ਨੇ ਸਰਬੰਸ ਵਾਰਤਾ, 7-9 ਸਾਲ ਦੀ ਉਮਰ ਦੇ ਸਾਹਿਬਜ਼ਾਦੇ ਕੁਰਬਾਨ ਕਰਾਤੇ। ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਬਹਿ ਕੇ ਹਿੰਦੂਆਂ ਦੀ ਖਾਤਰ ਬਲੀਦਾਨ ਦਿੰਦੇ ਨੇ। ਪੰਜਵੇਂ ਪਾਤਸ਼ਾਹ ਜਿੱਥੋਂ ਸ਼ਹੀਦੀ ਪਰੰਪਰਾ ਦੀ ਨੀਂਹ ਰੱਖੀ ਗਈ, ਇਹਨਾਂ ਨੇ ਉਹ ਫੋਟੋਆਂ ਲੈ ਕੇ ਨੈਟ ਤੋਂ ਉਹ ਅਸ਼ਲੀਲ ਵੀਡੀਓ ਬਣਾ ਕੇ ਸਾਡੇ ਸਿੱਖਾਂ ਦੇ ਅੱਗੇ ਪੇਸ਼ ਕੀਤੀਆਂ ਇੰਟਰਨੈਟ ਰਾਹੀਂ, ਵੀ ਜੋ ਦੇਖਣ ਯੋਗ ਨਹੀਂ। ਜਦੋਂ ਅਸੀਂ ਦੇਖੀਆਂ ਤੇ ਸਾਡਾ ਮਰਨ ਹੋ ਗਿਆ ਵੀ ਅਸੀਂ ਜਿਉਂ ਕਿਵੇਂ ਰਹੇ ਹਾਂ, ਸਾਨੂੰ ਮਰ ਜਾਣਾ ਚਾਹੀਦਾ ਹੈ। ਸਿੱਖ ਪਹਿਲਾਂ ਵੀ ਗੁਲਾਮ ਸੀ, ਅੱਜ ਵੀ ਗੁਲਾਮ ਹੈ। ਸੋ ਅਸੀਂ ਜਿਹੜੀਆਂ ਆਵਾਜ਼ਾਂ ਉਠਾਉਂਦੇ ਆ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਇਨਸਾਫ ਦਿਵਾਓ, ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਬੰਦੀ ਸਿੱਖ ਸਾਡੇ ਰਿਹਾ ਕਰ ਦਿਓ। ਉਹ ਤਾਂ ਇਹਨਾਂ ਨੇ ਕਰਨੇ ਕੀ ਹੈ, ਸਗੋਂ ਸਾਡੇ ਨਾਲ ਇੰਨਾ ਖਿਲਵਾੜ ਕੀਤਾ ਜਾ ਰਿਹਾ ਹੈ। ਗੁਰੂਆਂ ਦੀਆਂ ਫੋਟੋਆਂ ਨਾਲ ਆਪਸ ਵਿੱਚ ਜੋੜ ਕੇ, ਸ਼੍ਰੀਮਾਨ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਫੋਟੋ ਨੂੰ ਆਪਸ ਵਿੱਚ ਜੋੜ ਕੇ ਅਸ਼ਲੀਲ ਵੀਡੀਓ ਬਣਾ ਕੇ ਸਾਡੇ ਸਾਹਮਣੇ ਲੋਕਾਂ ਦੇ ਅੱਗੇ ਰੱਖਤੀ। ਸਾਡੇ ਹਿਰਦੇ ਵਲੂੰਧਰੇ ਗਏ। ਐਦੂੰ ਸਾਨੂੰ ਚੰਗਾ ਵੀ ਗੋਲੀ ਮਾਰ ਦਿਓ, ਅਸੀਂ ਮਰ ਜਾਂਗੇ, ਪਰ ਸਾਡੇ ਧਰਮ ਨਾਲ, ਸਿੱਖਾਂ ਨਾਲ ਇੰਨਾ ਖਿਲਵਾੜ ਨਾ ਕਰੋ। ਤੇ ਅਸੀਂ
ਆਸ਼ਵਾਸਨ ਮਿਲਿਆ ਪ੍ਰਸ਼ਾਸਨ ਵੱਲੋਂ?
ਵੇਖੋ ਜੀ, ਇੱਥੇ ਬੈਠੇ ਸੀ, ਅਣਮਿੱਥੇ ਸਮੇਂ ਲਈ ਬੈਠੇ ਸੀ। ਮੈਂ ਤਾਂ ਬੈਠਣ ਨੂੰ ਹਜੇ ਵੀ ਤਿਆਰ ਹਾਂ, ਮੈਂ ਕੋਈ ਪਿੱਛੇ ਨਹੀਂ ਹਟਣ ਵਾਲਾ। ਚਲੋ, ਸਾਡੇ ਸਤਿਕਾਰਯੋਗ ਬਾਬਾ ਜੀ, ਬਾਬਾ ਲਖਵੀਰ ਸਿੰਘ, ਆਪਣੇ ਬਾਬਾ ਬਿੰਦਰ ਜੀ, ਬੁੱਢਾ ਦਲ ਦੇ ਜਥੇਦਾਰ ਬਾਬਾ ਜੀ, ਬਾਬਾ ਚਮਕੌਰ ਸਿੰਘ ਜੀ, ਭਾਈ ਰੂਪਾ, ਸਾਡੇ ਯੂਨਾਈਟਿਡ ਦੇ ਨਛੱਤਰ ਸਿੰਘ ਜੀ ਦਬੜੀ ਖਾਨਾ, ਕਿਹਦੇ ਕਿਹਦੇ ਨਾਮ ਲਈਏ, ਮਾਨਯੋਗ ਸਪੀਕਰ ਸਾਹਿਬ, ਉਹਨਾਂ ਦੇ ਭਾਈ ਵੀ ਆਏ ਆ। ਸੋ ਅਸੀਂ ਇੱਥੇ ਖੜੇ ਆ। ਇਹਨਾਂ ਨੇ ਜਿਹੜੇ ਤਹਿਸੀਲਦਾਰ ਸਾਹਿਬ ਸ਼ਾਇਦ ਆਏ ਆ, ਡੀਸੀ ਸਾਹਿਬ ਵੱਲੋਂ ਭੇਜਿਆ ਗਿਆ, ਤੇ ਇੱਕ ਐਸਪੀਐਚ ਸਾਹਿਬ ਸ਼ਾਇਦ ਆਏ ਆ, ਮਨਵਿੰਦਰ ਵੀਰ ਜੀ। ਉਹਨਾਂ ਨੇ, ਪ੍ਰਸ਼ਾਸਨ ਨੇ ਚਲੋ ਭਰੋਸਾ ਦਵਾਇਆ ਜੀ, ਇੱਕ FIR ਕੱਟ ਦਿੱਤੀ ਗਈ ਹੈ 0 ਨੰਬਰ। ਔਰ ਕੱਲੇ ਫਰੀਦਕੋਟ ਨਹੀਂ, ਪੰਜਾਬ ਦੇ ਵਿੱਚ ਕੋਈ ਵੀ ਦੋਸ਼ੀ ਅਸ਼ਲੀਲ ਵੀਡੀਓ ਇਹੋ ਜਿਹੀ ਬਣਾਉਂਦਾ, ਉਹ ਤੇ ਪਰਚਾ ਦਰਜ ਕਰਨਗੇ। ਸੋ ਮੈਂ ਬੇਨਤੀ ਕਰਦਾ ਵੀ ਜਿਹੜੀ ਸਾਡੀ ਦਿੱਤਾ ਹੋਇਆ ਮੰਗ ਪੱਤਰ ਆ, ਉਹ ਤੇ ਥੋੜਾ ਜਿਹਾ ਧਿਆਨ ਦੇਵੋ।
ਤੇ ਉਹ ਕਿਤੇ ਵੀ ਪੰਜਾਬ 'ਚ ਨਹੀਂ, ਇੰਡੀਆ 'ਚ ਬਾਹਰਲੇ ਜਿਹੜੇ ਪ੍ਰਧਾਨ ਮੰਤਰੀ ਕੈਨੇਡਾ ਦੇ, ਅਮਰੀਕਾ ਦੇ, ਉਹ ਵੀ ਦਰਬਾਰ ਸਾਹਿਬ ਆ ਕੇ ਮੱਥਾ ਟੇਕ ਕੇ ਗਏ ਆ। ਇਹ ਤੁਹਾਡਾ ਵੀ ਸਾਂਝਾ ਦਰਬਾਰ ਹੈ, ਸਾਡੀ ਜਿੰਦ ਜਾਨ ਹੈ। ਇਹੋ ਜਿਹਾ ਕੁਝ ਕਰਨਾ, ਢਾਉਣ ਤੋਂ ਪਹਿਲਾਂ ਸਾਡੇ ਗੋਲੀ ਮਾਰ ਦਿਓ, ਸਾਨੂੰ ਬੰਬ ਨਾ ਉਡਾ ਦਿਓ, ਫਿਰ ਜੋ ਮਰਜ਼ੀ ਕਰੀ ਚੱਲਿਓ। ਸੋ ਉਹਨਾਂ ਨੂੰ ਵੀ ਬੇਨਤੀ ਹੈ, ਕੈਨੇਡਾ ਸਰਕਾਰ, ਅਮਰੀਕਾ ਸਰਕਾਰ, ਬਾਹਰਲੀਆਂ ਕੰਟਰੀਆਂ, ਇੰਡੀਆ ਦੀ ਸਰਕਾਰ, ਮੋਦੀ ਸਾਹਿਬ ਨੂੰ, ਤੁਸੀਂ ਦਸਤਾਰ ਬੰਨ੍ਹ ਕੇ ਦਰਬਾਰ ਸਾਹਿਬ ਆਏ, ਸਿੱਖਾਂ ਨੇ ਤੁਹਾਡੇ ਤੇ ਕਿੰਨਾ ਭਰੋਸਾ ਕੀਤਾ ਹੈ। ਸਾਡੇ ਜਿਹੜੇ ਮਸਲੇ ਆ ਅਧੂਰੇ ਆ, ਉਹ ਪੂਰੇ ਕਰ ਦਿਓ ਜੀ, ਤੇ ਨਾਲ ਜਿਹੜੀਆਂ ਅਸ਼ਲੀਲ ਵੀਡੀਓ ਬਣ ਰਹੀਆਂ, ਬਣਾ ਰਹੇ ਆ, ਉਹਨਾਂ ਤੇ FIR ਹੋਵੇ ਤਾਂ ਕਿ ਇਹ ਜਿਹੜਾ ਜ਼ੁਲਮ ਹੈ ਰੋਕਿਆ ਜਾਵੇ ਜੀ।
ਭੁੱਖ ਹੜਤਾਲ ਨੂੰ ਸਮਾਪਤ ਕੀਤੀ ਹੈ?
ਭੁੱਖ ਹੜਤਾਲ ਵੇਖੋ ਮੇਰੇ ਵੱਲੋਂ ਨਹੀਂ ਸੀ, ਬਾਬਾ ਜੀ ਹੁਣਾਂ ਨੇ ਸਾਰਿਆਂ ਨੇ ਜਥੇਬੰਦੀ ਨੇ ਫੈਸਲਾ ਲਿਆ ਵੀ ਜੇਕਰ FIR ਦਰਜ ਹੋ ਗਈ ਹੈ, ਇੱਥੇ ਪ੍ਰਸ਼ਾਸਨ ਪਹੁੰਚ ਕੇ ਸਾਨੂੰ ਦੇ ਰਿਹਾ ਹੈ ਤੇ ਭਰੋਸਾ ਦਵਾ ਰਿਹਾ ਵੀ ਆਉਣ ਵਾਲੇ ਸਮੇਂ 'ਚ ਕੋਈ ਵੀ ਇਦਾਂ ਦੀ ਜਿਹੜੀ ਅਸ਼ਲੀਲ ਵੀਡੀਓ ਤਿਆਰ ਕਰਦਾ, ਅਸੀਂ ਜਲਦ ਤੋਂ ਜਲਦ ਕਾਰਵਾਈ ਕਰਾਂਗੇ। ਸੋ ਨਹੀਂ ਕਾਰਵਾਈਆਂ ਹੁੰਦੀਆਂ, ਇਹ ਧਿਆਨ ਵਿੱਚ ਨਹੀਂ ਲਿਆ ਜਾਂਦਾ। ਆ ਹੜ੍ਹਾਂ ਕਰਕੇ ਅਸੀਂ ਹੋਰ, ਇਹ ਕਹਿੰਦੇ ਵੀ ਹੜ੍ਹਾਂ ਦੇ ਕਰਕੇ ਚਲੋ ਸਰਕਾਰ ਵੀ ਰੁੱਝੀ ਹੈ, 2 ਮਹੀਨੇ ਹੋਰ ਟਾਈਮ ਲੈ ਲਓ, ਫਿਰ ਅਸੀਂ ਸੰਘਰਸ਼ ਤਿੱਖਾ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।